ਵੀਰ ਸਿੰਘ ਜੀ ਕਿਹੜੀ ਜਗ੍ਹਾ ਤੋਂ ਤੋਂ ਲੜਵਾਲਪੈਂ ਰਾਹੋ ਰ ਲੁਧਿਆਣਾ ਓਕੇ ਵੀਰ ਜੀ ਕੀ ਕੀ ਪ੍ਰੋਬਲਮ ਅਸੀਂ ਆ ਭੈਣ ਜੀਆਂ ਨੂੰ ਪ੍ਰੋਬਲਮ ਚਾਹੀਏ 15 16 ਸਾਲ ਤੋਂ ਸ਼ੂਗਰ ਦੀ ਪ੍ਰੋਬਲਮ ਸੀ ਓਕੇ ਉਸ ਤੋਂ ਬਾਅਦ ਤੇ ਬਾਅਦੇ ਸਾਰੀਆਂ ਇਕੱਠੀਆਂ ਹੋ ਗਈਆਂ ਥੈਰਡ ਜੂਰੀਆ ਸਾਰੀਆਂ ਥੈਰਡ ਸੀ ਹਾਂਜੀ ਜੂਰੀਆ ਜੂਰੀਆ ਸ਼ੂਗਰ ਸ਼ੂਗਰ ਹਾਂਜੀ ਤੇ ਹੋਰ ਕੀ ਦਿੱਕਤੀ ਇੱਕ ਦੂ ਇੱਕ ਕਾਬਜ ਸੀ ਕਾਬਜ ਹਾਂਜੀ ਕਾਬਜ ਹੋਰ ਕਿ ਕਿਰਕਲਾਮ ਦੇ ਨਾਲ ਹਾਂ ਇਹ ਤੋਂ ਬਾਅਦੀਆਂ ਬਾਅਦੀਆਂ ਬੱਜੀ ਜਾਂਦੀਆਂ ਹੈ ਛਾਤੀ ਚਦਰਦ ਰਹਿੰਦਾ ਸੀ ਛਾਤੀ ਦਰਦ ਹੋਣਾ ਹਾਂ ਬਾਜੂ ਅੱਛਾ ਬਾਹਾਂ ਚੱਕ ਨਹੀਂ ਦਿਹੁੰਦੀਆਂ ਚੱਕ ਤੇ ਨਹੀਂ ਸੀ ਹੁੰਦੀਆਂ ਓਕੇ ਤੇ ਜਿਹੜੀ ਸ਼ੂਗਰ ਸੀ 15 16 ਸਾਲ ਤੋਂ ਸੀ ਹਾਂਜੀ ਹਾਂਜੀ ਔਰ ਕਿੰਨੀਆਂ ਕਿ ਦਵਾਈਆਂ ਖਾਧੀਆਂ ਸ਼ੂਗਰ ਵਾਲੀ ਤਾਂ ਪੱਕੀ ਹੀ ਚੱਲਦੀ ਸੀ ਇਹਨਾਂ ਦੀ ਅੱਛਾ ਜੀ ਹਾਂਜੀ ਹੁਣ ਤਾਂ ਜ਼ਿਆਦਾ 4 4:30 ਤੋਂ ਉੱਪਰ ਜਾਣ ਲੱਗੀ ਸੀ ਹੁਣ ਜਾਣੀ ਉਹ ਵੀ ਸਟਰੋਂਗ ਕਰਤੀ ਸੀ ਦਵਾਈ 130 ਰੁਪਏ ਵਾਲਾ ਪੱਤਾ ਕਰਤਾ ਸੀ 50 ਹਾਂ ਤੋਂ ਅੱਛਾ ਜੀ ਹਾਂ ਸ਼ੂਗਰ ਦੀ ਤਾਂ ਪੱਕੀ ਇੱਕ ਗੋਲੀ ਲੈਣੀ ਪੱਕੀ ਚੱਲਦੀ ਸੀ ਵਿੱਚ ਨੂੰ ਡਾਕਟਰ ਕੋ ਹਫਤੇ ਦੇ ਵਿੱਚ ਦੋ ਵਾਰ ਜਾਂਦੇ ਜਾਂਦੇ ਸੀ ਅੱਛਾ ਉਹਦੇ باوجود ਵੀ ਜੇ ਜਿਆਦਾ ਜਿਕਰ ਆਉਣੀ ਆ ਡਾਕਟਰ ਕੋ ਹਫਤੇ ਦੋ ਵਾਰੀ ਇੰਜੈਕਸ਼ਨ ਵੀ ਲੈਣਾ ਹਾਂਜੀ ਹਾਂਜੀ ਓਕੇ ਔਰ ਤੁਸੀਂ ਕਹਿੰਦੇ ਸੀਰੀਜ ਦਰਨਾ ਬਹੁਤ ਹੁੰਦੀਆਂ ਸੀ ਹਾਂ ਦਰਨ ਹਾਂ ਬੇਟ ਵੀ ਆਪਣਾ ਹਾਂਜੀ ਹਾਂਜੀ ਬੇਟ ਵੀ ਸਰੀਰ ਫੁੱਲਦਾ ਸੀ ਸੀ ਫੁੱਲਦਾ ਬੇਟ ਜਿਆਦਾ ਸੀ ਹਾਂਜੀ ਜਿਆਦਾ ਸੀ ਆਪਾਂ ਤੁਹਾਨੂੰ ਬਾਡੀ ਸਾਂ ਓਕੇ ਆਪਾਂ ਤੁਹਾਨੂੰ ਬੋਡੀ ਸਬ ਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਆ ਉਹ ਤੁਸੀਂ ਵਰਤੇ ਆ ਲਗਭਗ ਆ ਤੁਹਾਨੂੰ ਕਰੀਬ 60 ਦਿਨ ਹੋ ਚੁੱਕੇ ਆ ਹਾਂਜੀ ਹਾਂਜੀ ਔਰ ਤੁਸੀਂ ਸਰਸ ਪੈਕੇਜ ਦੇ ਪਹਿਲਾ ਕੋਰਸ ਵਰਕੇ ਦੂਜਾ ਸ਼ੁਰੂ ਕੀਤਾ ਆ ਤੇ ਆਪਾਂ ਕੀ ਕਹਿਣਾ ਚਾਹੁੰਦੇ ਹੁਣ ਤੁਹਾਨੂੰ ਕਿਵੇਂ ਲੱਗਦਾ ਆ ਨਹੀਂ ਸਾਨੂੰ ਸਹੀ ਲੱਗਿਆ ਕਿਉਂਕਿ ਅਸੀਂ ਪਹਿਲਾਂ ਵਰਤੀ ਆ ਜਦੋਂ ਇੱਕ ਵਾਰ ਪ੍ਰੋਬਲਮ ਥੋੜੀ ਜ਼ਿਆਦਾ ਆ ਗਈ ਆ ਦਵਾਈ ਦੂਜੀ ਅਸੀਂ ਸ਼ਾਰਤੀ ਸੀ ਨਾ ਉਹਦੇ ਕਰਕੇ ਥੋੜੀ ਪ੍ਰੋਬਲਮ ਆ ਗਈ ਆ ਚਲੋ ਸਹੀ ਹੋ ਗਈ ਆ ਹੁਣ ਆ ਦੁਬਾਰਾ ਅਸੀਂ ਦੂਜੀ ਵਾਰ ਲੈ ਲਈ ਦਵਾਈ ਅੱਜ ਸਾਡੇ ਕੋ ਖਤਮ ਸੀ ਅੱਜ ਸ਼ੂਗਰ ਵਾਲੀ ਲਈ ਅੱਜ ਲਈ ਅਸੀਂ ਯਾਨੀ ਸਹੀ ਆ ਬਾਕੀ ਜਿਹੜੀ ਅਸੀਂ ਬਾਹਰੋਂ ਦਵਾਈ ਲੈਦੇ ਸੀ ਸ਼ੂਗਰ ਦਾ ਪੱਤਾ ਜਾਂ ਥਰੜ ਦੀ ਬੂੜੀ ਖਾਦੇ ਸੀ ਉਹ ਸਾਰੀਆਂ ਅਸੀਂ ਬੰਦ ਕਰ ਦਿੱਤੀ। ਜਿਹੜੀ ਬਾਹਰੋਂ ਜਿਹੜੀ ਮੈਡੀਸਿਨ ਸੀ ਉਹ ਕੋਈ ਲੋੜ ਨਹੀਂ ਪਈ। ਅਸੀਂ ਬੰਦ ਕਰਤੀ ਡਾਕਟਰ ਦੇ ਕੋਲ ਅਸੀਂ ਹਫ਼ਤੇ ਦੇ ਵਿੱਚ ਦੋ ਵਾਰ ਪੱਕੇ ਜਾਂਦੇ ਜਾਂਦੇ ਸੀ। ਪ੍ਰੋਬਲਮ ਆ ਜਾਂਦੀ ਸੀ ਕਿ ਹਫ਼ਤੇ ਵਿੱਚ ਚਾਰ ਵਾਰ ਵੀ ਜਾਣਾ। ਯਾਨੀ ਕਿ ਜ਼ਿਆਦਾ ਦਿੱਕਤ ਆ ਜਾਂਦੀ ਸੀ ਡਾਕਟਰ ਕੋਲ ਜਾਣੇ ਪੈਂਦੇ ਸੀ। ਜਾਣਾ ਹੀ ਪੈਂਦਾ ਸੀ। ਪ੍ਰੋਬਲਮ ਜ਼ਿਆਦਾ ਆ ਜਾਂਦੀ ਸੀ। ਪਰ ਕਿੰਨੇ ਕਿ ਮੈਡੀਸਨ ਖਾ ਚੁੱਕੇ? ਬਹੁਤ ਜ਼ਿਆਦਾ 15-16 ਸਾਲ ਤੋਂ ਚੱਲਦਾ ਹੀ ਆ। ओके ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਵੇਟ ਵੀ ਤੇਰਾ ਘਟਿਆ ਕਹਿੰਦੇ ਹਾਂ ਵੇਟ ਵੀ ਘਟਿਆ ਤੇ ਬਾਕੀ ਉਦਾਂ ਵੀ ਠੀਕ ਆ ਸਰੀਰ ਤੇ ਫਰਕ ਆ ਯਾਨੀ ਸ਼ੂਗਰ ਜਿਹੜੀ ਬਾਹਰੋਂ ਅਸੀਂ ਦਵਾਈ ਜਾਨੀ ਬੰਦ ਦੇ ਸੀ ਉਹ ਬੰਦ ਕਰਤੀ ਤੇ ਛਾਤੀ ਦਰਦ ਤਾਂ ਨਹੀਂ ਹੋਇਆ ਮੁੜ ਕੇ ਨਹੀਂ ਹੁੰਦਾ ਤੇ ਪਿੰਡ ਤੋਂ ਤੇਰੀ ਬਾਹ ਕਹਿੰਦੇ ਪਹਿਲਾਂ ਬਾਹ ਨਹੀਂ ਚੱਕ ਹੁੰਦੀ ਸੀ ਬਾਹ ਠੀਕ ਆ ਹੁਣ ਤਾਂ ਕਰ ਕਰੇ ਦਵਾਈ ਨਾਲੇ ਬਰਕ ਪਿਆ ਮਤਲਬ ਹੁਣ ਠੀਕ ਹੋ ਗਈ ਨਾ ਜੀ ਹਾਂ ਜੀ ਇਹ ਜਿਹੜੀ ਬਾਹ ਦੀ ਪ੍ਰੋਬਲਮ ਕਿੰਨੇ ਦਿਨ ਤੋਂ ਸੀ ਬਾਹ ਦੀ ਤਾਂ ਮੈਨੂੰ ਹੁਣੇ ਹੋਈ ਸੀ ਤਾਂ ਅੱਛਾ ਜੀ 2-3 ਮਹੀਨੇ ਹੋਈ ਆ ਮਹੀਨੇ ਹੋਈ ਅੱਛਾ ਜੀ ਕੋਈ ਕੋਈ ਦਿਕਤ ਨਹੀਂ ਹੈਗੀ ਨਹੀਂ ਹਾਂ ਠੀਕ ਜੀ ਇਹ ਤੁਹਾਡੀ ਵੀਡੀਓ ਲੱਖਾਂ ਹੀ ਲੋਕ ਦੇਖਣਗੇ ਤੁਸੀਂ ਉਹ ਪਰਿਵਾਰਾਂ ਨੂੰ ਕੀ ਕਹਿਣਾ ਚਾਹੋਗੇ ਵੀ ਇਹ ਬਾਡੀ ਸਰਵਿਸ ਨੂੰ ਬਦਲਣਾ ਚਾਹੀਦਾ ਹੈ ਬਦਲਣਾ ਬਿਲਕੁਲ ਜ਼ਰੂਰੀ ਆ ਜੇ ਇਹਦਾ ਕੋ ਲਾਭ ਜੇ ਵਧੀਆ ਇੱਕ ਵਾਰ ਸਹੀ ਹੋ ਜਾਂਦਾ ਇਹ ਲੋ ਅੰਗਰੇਜ਼ੀ ਤੋਂ ਇਆਂ ਕਰਦੀਆਂ ਵੀ ਖਰਾਬ ਆ ਜੀ ਜੀ ਪਰ ਤੇ ਖਰਾਬ ਹੁੰਦੇ ਉਹਨਾਂ ਨੂੰ ਤੁਹਾਨੂੰ ਪਤਾ ਹੀ ਹੈ ਸਹੀ ਹੈ ਬਿਲਕੁਲ ਆ ਥੈਂਕ ਯੂ ਜੀ ਸਾਨੂੰ